ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਆਉਂਦੇ ਦਿਨਾਂ ਦੇ ਵਿੱਚ, ਜਾਣੀ ਕਿ ਆਪਾਂ ਗੱਲ ਕਰਾਂਗੇ 24, 25 ਅਤੇ 26 ਸਤੰਬਰ 2025 ਦੀ, ਕਿਉਂਕਿ ਇਹਨਾਂ 3 ਦਿਨਾਂ ਦੇ ਵਿੱਚ ਜਿਹੜਾ ਮੌਸਮ ਹੈ ਕਾਫੀ ਜ਼ਿਆਦਾ ਬਦਲਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਸਾਨੂੰ ਪੰਜਾਬ ਦੇ ਵਿੱਚ ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਧੁੱਪ ਲਗਾਤਾਰ ਛਾਈ ਹੋਈ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਐਵਰੇਜ ਤਾਪਮਾਨ 35 ਡਿਗਰੀ ਜਾਂ 35 ਡਿਗਰੀ ਤੋਂ ਉੱਪਰ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਪੱਛਮੀ ਹਵਾ ਚੱਲ ਰਹੀ ਹੈ। ਪੱਛਮੀ ਹਵਾ ਦਾ ਮੌਸਮ ਸਾਨੂੰ ਦੇਖਣ ਨੂੰ ਮਿਲਦਾ ਕਿ ਥੋੜ੍ਹਾ ਬਹੁਤਾ ਹਵਾ ਦੇ ਵਿੱਚ ਠੰਡ ਜ਼ਰੂਰ ਹੁੰਦੀ ਹੈ, ਪਰ ਮੌਸਮ ਖੁਸ਼ਕ ਹੋ ਜਾਂਦਾ, ਜਿਸ ਦੇ ਸਿੱਟੇ ਵਜੋਂ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਫਿਲਹਾਲ ਬਣਦੀ ਹੋਈ ਸਾਨੂੰ ਦਿਖਾਈ ਨਹੀਂ ਦੇ ਰਹੀ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦਾ ਐਵਰੇਜ ਤਾਪਮਾਨ 35-36 ਡਿਗਰੀ ਬਣਿਆ ਹੋਇਆ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ ਜੀ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਗੱਲ ਕਰਦੇ ਹਾਂ ਅਸੀਂ ਆਉਂਦੇ ਦਿਨਾਂ ਦੇ ਮੌਸਮ ਦੀ ਜਾਣਕਾਰੀ ਦੀ। 24 ਅਤੇ 25 ਤਰੀਕ ਦੀ ਗੱਲ ਕਰੀ ਜਾਵੇ ਤਾਂ ਲਗਾਤਾਰ ਪੱਛਮੀ ਹਵਾ ਚੱਲਣ ਕਾਰਨ ਕਿਸੇ ਵੀ ਇਲਾਕੇ ਵਿੱਚ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਪੱਛਮ ਦੀ ਹਵਾ ਚੱਲਣ ਦੇ ਕਾਰਨ ਐਵਰੇਜ ਤਾਪਮਾਨ ਦਿਨ ਦੇ ਸਮੇਂ 35 ਡਿਗਰੀ ਅਤੇ ਰਾਤ ਦਾ ਤਾਪਮਾਨ 25 ਡਿਗਰੀ ਦੇਖਣ ਨੂੰ ਮਿਲੂਗਾ, ਜਿਸ ਦੇ ਸਿੱਟੇ ਵਜੋਂ ਗਰਮੀ ਜਿਹੜੀ ਹੈ ਦਿਨ ਦੇ ਸਮੇਂ ਕਾਫੀ ਹੱਦ ਤੱਕ ਵੱਧਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਹਾਲਾਤ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਸਾਨੂੰ ਹੁਣ ਗਰਮੀ ਵਾਲੇ ਲਗਾਤਾਰ ਦੇਖਣ ਨੂੰ ਮਿਲਦੇ ਹੋਏ ਦਿਖਾਈ ਦੇ ਸਕਦੇ ਨੇ। ਅਗਰ ਗੱਲ ਕਰੀਏ ਤਾਂ ਹਾਲਾਤ ਇੰਨੇ ਕੁ ਜ਼ਿਆਦਾ ਖਰਾਬ ਵੀ ਨਹੀਂ ਹਨ ਜੇ ਅਗਰ ਕਹੀਏ ਕਿ ਬਹੁਤ ਜ਼ਿਆਦਾ ਗਰਮੀ ਪਵੇਗੀ, ਪਰ ਦੁਪਹਿਰ ਦੇ ਸਮੇਂ 2 ਕੁ ਵਜੇ ਦੇ ਨੇੜੇ ਤੇੜੇ ਥੋੜ੍ਹੀ ਜਿਹੀ ਗਰਮੀ ਵੱਧ ਸਕਦੀ ਹੈ, ਪਰ ਹਵਾ ਪੱਛਮ ਦੀ ਚੱਲ ਰਹੀ ਹੈ, ਜਿਸ ਦੇ ਨਾਲ ਥੋੜ੍ਹਾ ਜਿਹਾ ਠੰਡ ਦਾ ਅਹਿਸਾਸ ਵੀ ਹਵਾ ਦੇ ਵਿੱਚ ਦੇਖਣ ਨੂੰ ਮਿਲਦਾ ਹੋਇਆ ਦਿਖਾਈ ਦਊਗਾ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਖੁਸ਼ਕ ਹੈ, ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਹੁੰਮਸ ਤੋਂ ਛੁਟਕਾਰਾ ਸਾਨੂੰ ਫਿਲਹਾਲ 24 ਅਤੇ 25 ਸਤੰਬਰ ਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਹਵਾ ਦੇ ਵਿੱਚ ਨਮੀ ਦੀ ਮਾਤਰਾ ਨਾ ਮਾਤਰ ਬਰਾਬਰ ਹੋਣ ਕਾਰਨ ਕਿਸੇ ਤਰੀਕੇ ਦੀ ਵੀ ਹੁੰਮਸ ਸਾਨੂੰ ਦੇਖਣ ਨੂੰ ਨਹੀਂ ਮਿਲ ਸਕਦੀ। ਅਗਰ ਆਉਂਦੇ ਦਿਨਾਂ ਦੀ ਗੱਲ ਕਰੀਏ 26 ਸਤੰਬਰ ਦੀ, 26 ਸਤੰਬਰ ਨੂੰ ਵੀ ਮੌਸਮ ਜਿਹੜਾ ਹੈ ਉਹ ਖੁਸ਼ਕ ਹੈ, ਕੋਈ ਮੀਂਹ ਦੀ ਉਮੀਦ ਨਹੀਂ ਹੈ, ਪਰ 26 ਸਤੰਬਰ ਨੂੰ ਜਿਹੜੀ ਉਹ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ, ਜਾਣੀ ਕਿ ਹੁੰਮਸ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਸਕਦਾ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹੀ ਬਹੁਤੀ ਮੀਂਹ ਦੀ ਉਮੀਦ ਵੀ ਆਉਂਦੇ ਦਿਨਾਂ ਵਿੱਚ ਬਣਦੀ ਹੋਈ ਦਿਖਾਈ ਦੇ ਸਕਦੀ ਹੈ। 26 ਸਤੰਬਰ ਨੂੰ ਸਾਨੂੰ ਦੇਖਣ ਨੂੰ ਮਿਲੂਗਾ ਕਿ ਪੂਰਬ ਦੀ ਹਵਾ ਦੀ ਵਾਪਸੀ ਹੋ ਰਹੀ ਹੈ, ਬੰਗਾਲ ਦੀ ਖਾੜੀ ਤੋਂ ਹਵਾਵਾਂ ਆਉਣਗੀਆਂ, ਜਿਸ ਦੇ ਨਾਲ ਥੋੜ੍ਹਾ ਬਹੁਤਾ ਹੁੰਮਸ ਵਧੇਗੀ। ਮੋਇਸਚਰ ਆਉਣ ਦੇ ਨਾਲ ਜਿਹੜਾ ਮਾਹੌਲ ਹੈ ਉਹ ਥੋੜ੍ਹਾ ਬਹੁਤਾ ਮੁੜਕੇ ਵਾਲਾ, ਗਰਮੀ ਪਸੀਨੇ ਵਾਲਾ ਹੁੰਦਾ ਦਿਖਾਈ ਦੇ ਸਕਦਾ ਹੈ। ਰਾਤ ਨੂੰ ਵੀ ਥੋੜ੍ਹਾ ਬਹੁਤਾ ਜਿਹੜਾ ਮੌਸਮ ਹੈ ਉਹ ਠੰਡਾ ਹੁੰਦਾ ਦਿਖਾਈ ਦੇਵੇਗਾ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਕਿ ਜਦੋਂ ਵੀ ਪੂਰਬ ਦੀ ਹਵਾ ਚੱਲਦੀ ਹੈ ਦਿਨ ਦੇ ਸਮੇਂ ਟੈਂਪਰੇਚਰ ਵੱਧਦੇ ਨੇ, ਰਾਤ ਦੇ ਸਮੇਂ ਟੈਂਪਰੇਚਰ ਥੋੜ੍ਹੇ ਜਿਹੇ ਘੱਟ ਜਾਂਦੇ ਨੇ, ਕਿਉਂਕਿ ਉਹਦੇ ਵਿੱਚ ਗਰਮੀ ਹੁੰਦੀ ਹੈ ਥੋੜ੍ਹੀ ਜਿਹੀ ਅਤੇ ਨਾਲ ਦੀ ਨਾਲ ਹਵਾ ਦੇ ਵਿੱਚ ਗੰਧਲਾਪਣ ਆਉਣ ਦੇ ਕਾਰਨ ਥੋੜ੍ਹਾ ਬਹੁਤਾ ਜਿਹੜੀ ਧੁੱਪ ਦੀ ਤਪਸ਼ ਆ ਉਹ ਵੀ ਘੱਟਦੀ ਹੋਈ ਦਿਖਾਈ ਦੇ ਸਕਦੀ ਹੈ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 26 ਤਰੀਕ ਤੱਕ ਦੀ। ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਸਾਰਿਆਂ ਦਾ।